ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ ਜੀ, ਫੋਨ ਹੱਲ ਰਿਹਾ ਪੂਰਾ, ਤੇਜ਼ ਹਵਾ ਚੱਲੀ ਜਾਂਦੀ ਹੈ, ਠੰਡੀ ਠੰਡੀ ਹਵਾ, ਆਸੇ-ਪਾਸੇ ਮੀਂਹ ਪਾਇਆ ਇਸ ਲਈ। ਤੇ ਆਏ ਆਪਣੇ ਵੀ ਐਂ ਲੱਗਦਾ ਹੁਣ ਵੀ ਆਇਆ ਮੀਂਹ, ਹੁਣ ਵੀ ਆਇਆ। ਤੇ ਬਾਕੀ ਜੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਬਾਕੀ ਜਿਹੜੇ ਵੀ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਆ ਹਨਾ, ਜਾਂ ਆਪਣੇ ਨਾਲ ਸ਼ੁਰੂ ਤੋਂ ਜੁੜੇ ਆ, ਹੁਣ ਜੁੜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਧੰਨਵਾਦ ਹਨਾ। ਤੁਸੀਂ ਇੰਨੀ ਜ਼ਿਆਦਾ ਸਪੋਰਟ ਕਰ ਰਹੇ ਹੋਗੇ। ਤੇ ਬਾਕੀ ਬਾਕੀ ਜੀ ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ, ਐਡ ਵਗੈਰਾ ਆਉਂਦੀ ਹੈ ਸਕਿੱਪ ਨਾ ਕਰਿਆ ਕਰੋ ਹਨਾ। ਤੇ ਕਈ ਦਿਨਾਂ ਤੋਂ ਜਿਹੜਾ ਮਸਲਾ ਚੱਲ ਰਿਹਾ ਜੀ ਘਰੇ ਹਨਾ, ਮੈਂ ਅੱਜ ਥੋੜਾ ਜਿਹਾ ਉਸ ਬਾਰੇ ਵੀ ਬੋਲੂੰਗੀ, ਵੀ ਜ਼ਿਆਦਾ ਨਹੀਂ ਮੈਂ ਬੋਲਣਾ ਬੋਲਦੀ, ਕਿਉਂਕਿ ਥੋੜਾ ਜਿਹਾ ਐਂ ਹੁੰਦਾ ਵੀ ਆਪਾਂ ਸੋਸ਼ਲ ਮੀਡੀਆ ਤੇ ਹਨਾ ਆਪਦੀ ਆਪਦੇ ਪਰਿਵਾਰ ਦਾ, ਆਪਦੀ ਫੈਮਿਲੀ ਦਾ ਹਨਾ ਵੀ ਇੰਨਾ ਆਪਾਂ ਸਾਰਾ ਕੁਝ ਨਹੀਂ ਦੱਸ ਸਕਦੇ ਹਨਾ। ਆਪਾਂ ਆਪਦਾ ਜਲੂਸ ਆਦੇ ਹੁੰਦੇ ਆਪ ਨਹੀਂ ਆਪਾਂ ਕੱਢ ਸਕਦੇ ਤੇ ਕੱਢਣਾ ਵੀ ਨਹੀਂ ਚਾਹੀਦਾ ਜੀ। ਇਹ ਉਹ ਫਿਰ ਵੀ ਵੀ ਆਪਣਾ ਹਨਾ ਫੈਮਿਲੀ ਹੈ ਇਹ, ਆਪਾਂ ਇਹਨਾਂ 'ਚ ਰਹਿਣਾ ਤੇ ਆਪਣੇ ਹੀ ਘਰ ਆ ਹਨਾ, ਤੇ ਆਪਾਂ ਇੰਨਾ ਉਹ ਨਹੀਂ ਕਰ ਸਕਦੇ ਕੁਛ ਵੀ, ਆਪਾਂ ਕਿਸੇ ਨੂੰ ਵੀ ਕੁਛ ਨਹੀਂ ਗਲਤ ਮਲਤ ਆਪਾਂ ਕੁਛ ਨਹੀਂ ਕਹਿ ਸਕਦੇ ਹਨਾ। ਤੇ ਚਲੋ ਜੋ ਵੀ ਹੈ ਬਸ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਸਭ ਠੀਕ ਠਾਕ ਆ। ਤੇ ਬਾਕੀ ਭੈਣ ਬਾਰੇ ਜੋ ਵੀ ਹੋ ਰਿਹਾ, ਚਲੋ ਭੈਣ ਦਾ ਵੀ ਕੋਈ ਨਾ ਕੋਈ ਹੱਲ ਤਾਂ ਹੋ ਜਾਊਗਾ ਹਨਾ, ਤੇ ਵੀ ਹੱਲ ਹੋ ਕੇ ਸਭ ਕੁਝ ਉਹੀ ਹੋ ਵੀ ਹੋ ਜਾਣਾ, ਨੋਰਮਲ ਹੋ ਜਾਣਾ ਸਾਰਿਆਂ ਨੇ ਹਨਾ। ਤੇ ਪਰ ਜਿਹੜਾ ਆਦੇ ਹੁੰਦੇ ਆਪਦੇ ਘਰ ਦਾ ਜਲੂਸ ਜਿਹੜਾ ਨਿਕਲਦਾ ਹਨਾ ਥੋੜਾ ਜਿਹਾ, ਮੈਨੂੰ ਇਹ ਚੀਜ਼ ਥੋੜੀ ਜਿਹੀ ਹੋਰੋਂ ਲੱਗਦੀ ਹੈ ਵੀ ਆਪਾਂ ਸੋਸ਼ਲ ਮੀਡੀਆ ਤੇ ਆਏ ਸੀਗੇ, ਇੱਕ ਆਪਣਾ ਵੀ ਥੋੜਾ ਜਿਹਾ ਐਂ ਹੁੰਦਾ ਸੀਗਾ ਵੀ ਆਪਣੀ ਕੋਈ ਵੀ ਵੀ ਚੈਨਲ ਬਣਾਇਆ, ਆਪਾਂ ਬਲੌਗ ਬਣਾਉਂਦੇ ਆ, ਵੀ ਆਪਦੇ ਕੰਮ ਧੰਦੇ ਸ਼ੇਅਰ ਕਰਦੇ ਆ ਹਨਾ, ਭੈਣ ਭਰਾ ਆਪਣੇ ਬਲੌਗ ਦੇਖ ਕੇ ਖੁਸ਼ ਹੁੰਦੇ ਆ, ਵੀ ਚਲੋ ਆਪਾਂ ਥੋੜਾ ਜਿਹਾ ਐਂ ਸੀਗਾ ਵੀ ਚਲੋ ਵੀ ਇੱਕ ਨਾਂ ਜਿਹਾ ਬਣ ਜਾਂਦਾ ਵੀ ਹਾਂ ਆਪਾਂ ਹੁਣ ਮੈਂ ਅੱਗੇ ਮੈਨੂੰ ਕੌਣ ਜਾਣਦਾ ਸੀ, ਸਾਨੂੰ ਕੌਣ ਜਾਣਦਾ ਸੀ ਹਨਾ। ਹੁਣ ਆਪਣੇ ਇੰਨੇ ਭੈਣ ਭਰਾ ਜ਼ਿਆਦੇ ਬਣ ਗਏ ਹਨਾ, ਸਾਰੇ ਜਾਣਦੇ ਆ, ਵਧੀਆ ਇੰਨਾ ਇੱਜ਼ਤ ਮਾਣ ਕਰਦੇ ਆ, ਮਿਲ ਕੇ ਜਾਂਦੇ ਆ। ਤੇ ਬਾਕੀ ਜੀ ਇਹੀ ਚੀਜ਼ਾਂ ਦੇ ਲਈ ਆਪਾਂ ਉਹ ਕਰਿਆ ਸੀਗਾ। ਤੇ ਪਰ ਥੋੜੀ ਜਿਹੀ ਗੱਡੀ ਹੁਣ ਥੋੜੇ ਦਿਨਾਂ ਦੀ ਹੋਰ ਹੀ ਪਾਸੇ ਨੂੰ ਤੁਰ ਪਈ ਹਨਾ। ਇਹ ਚੀਜ਼ਾਂ ਮੈਨੂੰ ਨਹੀਂ ਵਧੀਆ ਲੱਗਦੀਆਂ ਵੀ ਆਪਦੇ ਘਰ ਪਰਿਵਾਰ ਦੀ। ਚਲੋ ਭੈਣ ਨੂੰ ਵੀ ਵੀ ਤੁਸੀਂ ਸਾਰੇ ਜਣੇ, ਉਹ ਵੀ ਦੱਸਣਾ ਨਹੀਂ ਚਾਹੁੰਦੀ ਸੀ ਕਿ ਤੁਸੀਂ ਸਾਰੇ ਜਣੇ ਪੁੱਛ ਰਹੇ ਸੀ ਦੀਦੀ ਕੀ ਹੋ ਗਿਆ, ਕਿਵੇਂ ਹੋ ਗਿਆ ਹਨਾ। ਬਾਕੀ ਤੁਹਾਨੂੰ ਵੀ ਫਿਕਰ ਹੁੰਦਾ ਹਨਾ ਵੀ ਕੀ ਗੱਲ ਹੋ ਗਈ ਵੀ ਹਨਾ, ਵੀ ਉੱਥੇ ਕਾਹਤੋਂ ਬੈਠੀ ਹੈ ਭੈਣ ਆਏ ਹਨਾ, ਸਾਰਾ ਭੈਣ ਭਰਾਵਾਂ ਨੂੰ ਫਿਕਰ ਹੁੰਦਾ ਗਾ। ਚਲੋ ਜੋ ਹੋਣਾ ਹਨਾ, ਇਹਦਾ ਹੱਲ ਤਾਂ ਨਿਕਲ ਹੀ ਆਉਣਾ ਗਾ ਤੇ ਸਭ ਕੁਝ ਨੋਰਮਲ ਹੋ ਹੀ ਜਾਣਾ ਪਹਿਲਾਂ ਵਾਂਗੂ। ਤੇ ਬਾਕੀ ਮੈਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਕਹਿਣਾ ਚਾਹੂੰਗੀ ਸਾਰੀਆਂ ਭੈਣ ਭਰਾਵਾਂ ਨੂੰ ਵੀ ਕੁਛ ਕੁ ਭੈਣਾਂ ਮੈਨੂੰ ਮੈਸੇਜ ਕਰ ਰਹੀਆਂ ਹਨਾ, ਵੀ ਪੁੱਛ ਰਹੀਆਂ ਤੇ ਫੋਨ ਕਰ ਰਹੀਆਂ, ਤਾਂ ਮੈਂ ਸਾਰਿਆਂ ਭੈਣਾਂ ਨੂੰ ਵੀ ਇਹੀ ਕਹਿਣਾ ਚਾਹੂੰਗੀ ਪਲੀਜ਼ ਗੁੱਸਾ ਨਾ ਕਰਿਓ ਹਨਾ, ਵੀ ਵੀ ਜੇ ਤੁਸੀਂ ਸਾਡੀ ਫੈਮਿਲੀ ਦਾ ਜਿਵੇਂ ਮੇਰਾ ਹਾਲ ਚਾਲ ਪੁੱਛਣਾ ਜਾਂ ਹਨਾ ਸਾਰਿਆਂ ਦਾ ਵੀ ਉਹ ਤੁਸੀਂ ਉਹਦੇ ਵਾਸਤੇ ਫੋਨ ਕਰ ਸਕਦੇ ਹੋ।
ਤੇ ਪਰ ਜੋ ਇਸ ਇਸ ਟਾਈਮ ਘਰੇ ਹੋ ਰਿਹਾ ਹਨਾ, ਪਲੀਜ਼ ਇਹਦੇ ਬਾਰੇ ਮੈਂ ਨਾ ਤਾਂ ਮੈਂ ਦੱਸ ਸਕਦੀ ਹਾਂ ਕਿਉਂਕਿ ਮੇਰੀ ਵੀ ਮਜਬੂਰੀ ਹੈ ਜੀ, ਤੇ ਮੇਰਾ ਵੀ ਹਨਾ ਆਪਦਾ ਘਰ ਪਰਿਵਾਰ ਆ ਥੋੜ੍ਹਾ ਜਿਹਾ। ਬਾਕੀ ਸਾਰੇ ਹੁੰਦੇ ਆ ਘਰੇ, ਜਦ ਭੈਣਾਂ ਦੇ ਫੋਨ ਆਉਂਦੇ ਆ, ਮੈਨੂੰ ਪੁੱਛਦੀਆਂ ਭੈਣਾਂ, ਮੈਨੂੰ ਮੈਨੂੰ ਐਂ ਲੱਗਦਾ ਵੀ ਮੈਂ ਕੀ ਦੱਸਾਂ ਹਨਾ, ਕੀ ਗੱਲ ਕਰੀਏ। ਮੈਨੂੰ ਨਹੀਂ ਵਧੀਆ ਲੱਗਦਾ ਵੀ ਆਪਦੇ ਘਰ ਪਰਿਵਾਰ ਦੀ ਗੱਲ ਆਪਾਂ ਹਨਾ ਵੀ ਐਂ ਸੋਸ਼ਲ ਮੀਡੀਆ ਤੇ ਉਹ ਕਰੀਏ। ਚਲੋ ਜੋ ਹੋ ਗਿਆ, ਚਲੋ ਹਨਾ ਠੀਕ ਆ, ਹੋ ਰਿਹਾ ਜੋ ਠੀਕ ਆ। ਚਲੋ ਭੈਣ ਦਾ ਚਲੋ ਜੋ ਮਸਲਾ ਚੱਲ ਰਿਹਾ ਹਨਾ, ਉਹਦਾ ਹੱਲ ਤਾਂ ਨਿਕਲ ਹੀ ਆਉਣਾ ਗਾ, ਨਿਕਲ ਜੂਗਾ। ਤੇ ਪਰ ਮੈਂ ਇੰਨਾ ਹੀ ਕਹੂੰਗੀ, ਜਿਹੜੀਆਂ ਭੈਣਾਂ ਫੋਨ ਕਰਕੇ ਪੁੱਛਦੀਆਂ ਹਨਾ, ਮੈਸੇਜ ਕਰਦੀਆਂ, ਪਲੀਜ਼ ਵੀ ਤੁਸੀਂ ਫੋਨ ਕਰੋ, ਹਾਲ ਚਾਲ ਪੁੱਛਣ ਵਾਸਤੇ ਫੋਨ ਕਰੋ ਹਨਾ। ਤੇ ਪਲੀਜ਼ ਇਹ ਜੋ ਵੀ ਗੱਲ ਮਸਲਾ ਚੱਲ ਰਿਹਾ ਘਰੇ ਹਨਾ, ਮੈਂ ਇਹਦੇ ਬਾਰੇ ਮੈਂ ਹੋਰ ਗੱਲ ਨਹੀਂ ਕਰਨਾ ਚਾਹੁੰਦੀ ਜੀ, ਕਿਉਂਕਿ ਮੈਂ ਸਾ ਤੁਹਾਡੇ ਭੈਣਾਂ ਦੇ ਫੋਨ ਆਉਂਦੇ ਆ, ਮੈਂ ਮੈਸੇਜ ਆਉਂਦੇ ਆ, ਕਮੈਂਟ ਕਰਦੇ ਹੋ, ਪੁੱਛਦੇ ਹੋ ਤੁਸੀਂ ਮੈਨੂੰ, ਮੈਨੂੰ ਇੰਨਾ ਜ਼ਿਆਦਾ ਮੈਂ ਵੀ ਬੰਦਾ ਨਾ ਡਿਪਰੈਸ਼ਨ 'ਚ ਜਾਣ ਵਾਲਾ ਕੰਮ ਹੋਇਆ ਪਿਆ। ਰਾਤ ਨੂੰ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਅੱਧੀ ਅੱਧੀ ਰਾਤ ਤੱਕ ਐਂ ਝਾਕੀ ਜਾਂਦੀ ਹਾਂ ਹੈ ਨਾ। ਫਿਰ ਜਦੋਂ ਭੈਣਾਂ ਦੇ ਮੈਸੇਜ ਆਉਂਦੇ ਆ, ਮੈਂ ਪੜ੍ਹਦੀ ਹਾਂ, ਵੀ ਮੈਂ ਮੈਨੂੰ ਐਂ ਹੋ ਜਾਂਦਾ ਵੀ ਮਣਾ ਮੈਂ ਕੀ ਜਵਾਬ ਦੇਵਾਂ ਹੁਣ ਇਸ ਗੱਲ ਦਾ, ਮੈਂ ਕੀ ਰਿਪਲਾਈ ਦੇਵਾਂ ਹੈ ਨਾ। ਤੇ ਬਸ ਜੀ ਐਂ ਹੋ ਜਾਂਦਾ। ਇੱਕ ਚੈਨਲ ਬਣਾਇਆ ਸੀ YouTube 'ਤੇ ਹੈ ਨਾ, ਐਂ ਸੀਗਾ ਵਧੀਆ ਭੈਣ ਭਰਾ ਮਿਲਣਗੇ ਹੈ ਨਾ, ਚਲੋ ਚੈਨਲ ਬਣਾ ਲਿਆ, ਆਪਦੇ ਘਰ ਦੇ ਕੰਮ ਧੰਦੇ ਦਿਖਾਇਆ ਕਰਾਂਗੇ। ਪਰ ਜਿਹੜਾ ਹੁਣ ਮਸਲਾ ਚੱਲ ਰਿਹਾ ਹੈ ਨਾ, ਇਹ ਇੱਕ ਤਰ੍ਹਾਂ ਦਾ ਜੀ ਆਪਦੀ ਫੈਮਿਲੀ ਦਾ ਹੈ ਨਾ ਜਲੂਸ ਹੈ, ਜਲੂਸ ਨਿਕਲ ਰਿਹਾ ਹੈ ਨਾ, ਉਹ ਮੈਨੂੰ ਨਹੀਂ ਵਧੀਆ ਲੱਗਦਾ। ਤਾਂ ਮੈਂ ਬਸ ਇੰਨਾ ਹੀ ਮੇਰੀ ਰਿਕੁਐਸਟ ਆ ਸਾਰੀਆਂ ਭੈਣਾਂ ਨੂੰ ਵੀ ਮੈਨੂੰ ਇਸ ਮਸਲੇ 'ਤੇ ਜੋ ਵੀ ਗੱਲਬਾਤ ਹੋ ਰਹੀ ਹੈ, ਪਲੀਜ਼ ਨਾ ਤਾਂ ਮੈਨੂੰ ਇਹਦੇ ਬਾਰੇ ਪੁੱਛਿਓ ਹੈ ਨਾ, ਫੋਨ ਕਰਿਓ, ਨਾ ਮੈਸੇਜ ਕਰਿਓ, ਕਿਉਂਕਿ ਬਸ ਮੇਰਾ ਹੁਣ ਮੇਰੇ ਹੱਥ ਖੜ੍ਹੇ ਹੋ ਗਏ ਜੀ। ਮੈਂ ਨਹੀਂ ਮੈਂ ਜਿੰਨਾ ਮੇਰਾ ਜ਼ੋਰ ਲਾ ਵੀ ਮੈਥੋਂ ਲੱਗਦਾ ਸੀ, ਵੀ ਮੇਰੀ ਬਾਂਹ ਚੱਲਦੀ ਸੀ, ਮੈਂ ਸਭ ਲਾ ਕੇ ਦੇਖ ਲਈ, ਅਤੇ ਹੁਣ ਮੇਰੀ ਭਿਆਂ ਹੋ ਗਈ ਜੀ ਜਮਾਂ। ਅਤੇ ਵੀ ਇੱਕ ਬੰਦਾ ਡਿਪਰੈਸ਼ਨ 'ਚ ਜਾਣ ਵਾਲਾ ਕੰਮ ਹੋ ਜਾਂਦਾ, ਠੀਕ ਹੈ। ਇਹ ਚੀਜ਼ਾਂ ਬਸ ਹੁਣ ਮੇਰੇ ਹੱਥ ਖੜ੍ਹੇ ਆ। ਆਪਾਂ ਇਹ ਤੋਂ ਬਾਅਦ ਇਸ ਮਸਲੇ 'ਤੇ ਆਪਾਂ ਮੇਰੇ ਨਾ ਹੀ ਮੈਨੂੰ ਪੁੱਛਿਓ, ਨਾ ਆਪਾਂ ਗੱਲਬਾਤ ਕਰਨੀ ਹੈ ਕੋਈ। ਅਤੇ ਬਾਕੀ ਆਪਣੇ ਨੋਰਮਲ ਹੋ ਸਕਿਆ ਤਾਂ ਮੇਰੇ ਵੀ ਬਲੋਗ ਆਇਆ ਕਰਨਗੇ। ਨਹੀਂ ਮੇਰਾ ਹੁਣ ਮੇਰਾ ਨਾ ਦੋ ਤਿੰਨ ਦਿਨਾਂ ਦਾ ਆਹ ਮਨ ਹੋਇਆ ਪਿਆ ਵੀ ਮੈਂ ਮੈਨੂੰ ਪਛਤਾਵਾ ਹੋ ਰਿਹਾ ਵੀ ਮੈਂ YouTube 'ਤੇ ਆਪਦਾ ਚੈਨਲ ਮੈਂ ਕਿਉਂ ਬਣਾਇਆ, ਮੈਂ ਨਾ ਹੀ ਬਣਾਉਂਦੀ, ਕਿਉਂਕਿ ਇੱਕ ਚੈਨਲ ਆਪਾਂ ਤਾਂ ਐਂ ਬਣਾਇਆ ਸੀਗਾ ਜੀ ਆਪਦੇ ਫੈਮਿਲੀ ਕੰਮ ਧੰਦੇ ਦਿਖਾਇਆ ਕਰਾਂਗੇ ਹੈ ਨਾ, ਵਧੀਆ ਹੱਸਦੀ ਵਸਦਾ ਪਰਿਵਾਰ ਦਿਖਾਇਆ ਕਰਾਂਗੇ। ਪਰ ਜਿਹੜਾ ਹੁਣ ਚੱਲ ਰਿਹਾ ਹੈ ਨਾ, ਇਹ ਸਭ ਦੇਖ ਕੇ ਮੈਨੂੰ ਐਂ ਲੱਗਦਾ ਵੀ ਜੇ ਮੈਂ ਚੈਨਲ ਨਾ ਹੀ ਬਣਾਉਂਦੀ ਇੱਦੋਂ ਤਾਂ ਮੈਂ ਕਿਉਂ ਚੈਨਲ ਬਣਾਇਆ। ਅਤੇ ਵੀ ਮੈਨੂੰ ਪਛਤਾਵਾ ਹੋ ਰਿਹਾ ਇਸ ਚੀਜ਼ ਦਾ ਵੀ ਮੈਂ ਚੈਨਲ ਨਹੀਂ ਬਣਾਉਣਾ ਸੀਗਾ। ਅਤੇ ਹੁਣ ਵੀ ਮੈਨੂੰ ਐਂ ਮਨ ਹੁੰਦਾ ਮੇਰਾ, ਦੋ ਤਿੰਨ ਦਿਨ ਹੋ ਗਏ ਵੀ ਮੈਂ ਚੈਨਲ ਬੰਦ ਕਰਦਾ, ਮੇਰਾ ਬਲੌਗ ਮੈਂ ਨਾ ਬਣਾਇਆ ਕਰਾਂ, ਕਿਉਂਕਿ ਜਿਹੜਾ ਕੁਛ ਹੋ ਰਿਹਾ ਜੀ ਇਹ ਨਹੀਂ ਹੋਣਾ ਚਾਹੀਦਾ ਸੀ ਹੈ ਨਾ। ਜਿਹੜਾ ਜਲੂਸ ਨਿਕਲਿਆ ਇਹ ਨਹੀਂ ਨਿਕਲਣਾ ਚਾਹੀਦਾ ਸੀਗਾ। ਅਤੇ ਬਸ ਜੀ ਇਹ ਇਹ ਜਿਹੜਾ ਵੀ ਮੁੱਦਾ ਚੱਲ ਰਿਹਾ ਨਾ, ਮਸਲਾ ਚੱਲ ਰਿਹਾ, ਇਹਨੇ ਜਮਾਂ ਉਹ ਕਰਤੀ ਮੈਨੂੰ ਇੰਨੀ ਜ਼ਿਆਦਾ ਵੀ ਟੈਨਸ਼ਨ ਹੋਈ ਪਈ ਹੈ ਨਾ, ਪੁੱਛੋ ਹੀ ਨਾ। ਅੱਧੀ ਅੱਧੀ ਰਾਤ ਤੱਕ ਐਂ ਟੱਪ ਜਾਂਦੀ, ਸੋਚੀ ਜਾਂਦੀ ਆ ਵੀ ਪਤਾ ਨਹੀਂ ਕੀ ਹੋਊਗਾ, ਕੀ ਨਹੀਂ ਹੋਊਗਾ। ਅਤੇ ਕਿਉਂਕਿ ਆਪਦੇ ਭੈਣ ਭਰਾਵਾਂ ਦਾ ਦੁੱਖ ਹੁੰਦਾ ਜਿਹੜਾ ਜੀ ਹੈ ਨਾ, ਇਹ ਨਹੀਂ ਝੱਲੀਦਾ ਹੁੰਦਾ, ਇਹ ਝੱਲਣਾ ਬਹੁਤ ਜ਼ਿਆਦਾ ਔਖਾ ਹੁੰਦਾ। ਅਤੇ ਆਪਦੇ ਭੈਣ ਭਰਾ ਆਪਦੇ ਘਰੇ ਹੱਸਦੇ ਰਹਿਣ, ਵੱਸਦੇ ਰਹਿਣ। ਬਾਕੀ ਉਹ ਜਵਾਕੜੀਆਂ ਜੀ, ਉਹਨਾਂ ਦਾ ਕੀ ਕਸੂਰ ਹੈ ਵਿਚਾਰੀਆਂ ਦਾ, ਹੈ ਨਾ? ਉਹ ਬਿਰ ਬਿਰ ਕਰਦੀਆਂ ਫਿਰਦੀਆਂ, ਕੱਲ੍ਹ ਇੱਥੇ ਆਈਆਂ ਹੁਣ ਅਤੇ ਮਨ ਦੇਖ ਕੇ ਉਹਨਾਂ ਨੂੰ ਇੰਨਾ ਜ਼ਿਆਦਾ ਖਰਾਬ ਹੋਇਆ ਹੈ ਨਾ, ਅਤੇ ਇੰਨਾ ਜ਼ਿਆਦਾ ਐਂ ਹੋਇਆ ਵੀ ਮੈਂ ਆਪ ਬੇਵੱਸ ਜਿਹੇ ਹੋ ਗਏ ਉਹਨਾਂ ਨੂੰ ਦੇਖ ਕੇ ਵੀ ਆਪਾਂ ਕੁਛ ਨਹੀਂ ਕਰ ਸਕਦੇ, ਮੈਂ ਇਹਨਾਂ ਵਾਸਤੇ ਕੁਛ ਨਹੀਂ ਕਰ ਸਕਦੀ, ਮੇਰੇ ਕੋਈ ਸਹਾਰੇ ਦੀ ਗੱਲ ਨਹੀਂ ਗੀ। ਅਤੇ ਬਸ ਜੀ ਇਹਨਾਂ ਚੀਜ਼ਾਂ ਨੂੰ ਦੇਖ ਕੇ ਨਾ ਥੋੜ੍ਹਾ ਜਿਹਾ ਮਨ ਮੇਰਾ ਅੱਜ ਮੇਰਾ ਵੀ ਬਲੌਗ ਬਣਾਉਣ ਨੂੰ ਜਮਾਂ ਜੀਅ ਨਹੀਂ ਕਰਿਆ। ਬਸ ਮੇਰਾ ਐਂ ਜੀ ਵੀ ਤੁਹਾਡੇ ਨਾਲ ਮੈਂ ਇੰਨੀਆਂ ਕੁ ਗੱਲਾਂ ਬਾਤਾਂ ਹੈ ਨਾ ਤੁਹਾਡੇ ਨਾਲ। ਬਸ ਜੀ ਸਾਰੀਆਂ ਭੈਣਾਂ ਨੂੰ ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ, ਠੀਕ ਹੈ ਜੀ, ਵੀ ਮੈਨੂੰ ਇਸ ਮਸਲੇ 'ਤੇ ਪਲੀਜ਼ ਮੈਨੂੰ ਇਹ ਤੋਂ ਬਾਅਦ ਨਾ ਪੁੱਛਿਓ ਹੈ ਨਾ ਕੋਈ ਵੀ ਗੱਲ, ਕਿਉਂਕਿ ਮੇਰੇ ਕੋਲ ਇਸ ਚੀਜ਼ ਦਾ ਕੋਈ ਹੱਲ ਹੈ ਨਹੀਂ ਜੀ, ਕੋਈ ਉੱਤਰ ਹੈ ਨਹੀਂ ਵੀ ਮੈਂ ਕੀ ਦੇਵਾਂ, ਕਿਉਂਕਿ ਮੇਰੇ ਸਹਾਰੇ ਦੀ ਕੋਈ ਗੱਲ ਨਹੀਂ ਗੀ ਅਤੇ ਮੈਂ ਕੋਈ ਜਵਾਬ ਮੇਰੇ ਕੋਲ ਹੈ ਹੀ ਨਹੀਂ ਇਸ ਗੱਲ ਦਾ ਹੈ ਨਾ। ਜਿਹੜਾ ਤੁਸੀਂ ਮੈਨੂੰ ਫੋਨ ਕਰਦੇ ਹੋ, ਚਲੋ ਤੁਸੀਂ ਵੀ ਫੋਨ ਕਰਦੇ ਹੋ, ਫਿਕਰ ਕਰਦੇ ਹੋ ਹੈ ਨਾ, ਪੁੱਛਦੇ ਹੋ ਵੀ ਕੀ ਗੱਲ ਹੋ ਗਈ, ਪੁੱਛੀਏ ਆਪਾਂ ਹੈ ਨਾ ਵੀ ਭੈਣ ਇੰਨੀ ਜ਼ਿਆਦਾ ਪਰੇਸ਼ਾਨ ਹੈ। ਅਤੇ ਪਰ ਜੀ ਮੈਂ ਮੈਂ ਵੀ ਆਖਦੇ ਹੁੰਦੇ ਮਜਬੂਰ ਆ, ਮੈਂ ਕੁਛ ਨਹੀਂ ਕਰ ਸਕਦੀ ਹੈ ਨਾ। ਤਾਂ ਪਲੀਜ਼ ਸਾਰੇ ਜ ਭੈਣ ਭਰਾ ਜਿਹੜੇ ਵੀ ਹੈ ਨਾ, ਪਲੀਜ਼ ਇੰਨੀ ਕੁ ਗੱਲ ਮੇਰੀ ਜਿਹੜੀ ਇਹ ਸਮਝਿਓ ਥੋੜ੍ਹੀ ਜਿਹੀ। ਅਤੇ ਵੀ ਮੈਨੂੰ ਤਾਂ ਇੰਨੀ ਜ਼ਿਆਦਾ ਵੀ ਅਪਸੈਟ ਹੁੰਦਾ ਨਾ ਮਨ ਦੇਖ ਕੇ, ਵੀ ਟੈਨਸ਼ਨ ਵਾਂਗੂ ਟੈਨਸ਼ਨ ਹੀ ਹੋਈ ਪਈ ਹੈ। ਅਤੇ ਵੀ ਐਂ ਲੱਗੀ ਜਾਂਦਾ ਵੀ ਕੀ ਕੀ ਕਰੀਏ ਹੈ ਨਾ, ਕੀ ਹੋਊਗਾ ਕੀ ਨਾ, ਪਤਾ ਨਹੀਂ, ਕੋਈ ਸਮਝ ਨਹੀਂ ਆ ਰਿਹਾ। ਅਤੇ ਬਾਕੀ ਸਾਰੇ ਜਣੇ ਮੈਨੂੰ ਪਤਾ ਮੇਰੀਆਂ ਭੈਣਾਂ ਹੈ ਨਾ ਜਿਹੜੀਆਂ ਸਾਰੀਆਂ ਆਪਾਂ ਨੂੰ ਵਲੋਗ ਦੇਖਦੀਆਂ, ਇੰਨਾ ਜ਼ਿਆਦਾ ਉਹ ਪਿਆਰ ਕਰਦੇ ਆ, ਸਾਰੇ ਜਣੇ ਮੋਹ ਕਰਦੇ ਆ, ਸਮਝਣਗੇ ਇਸ ਗੱਲ ਨੂੰ। ਤਾਂ ਤੁਸੀਂ ਸਾਰੇ ਸਾਰੇ ਜਣੇ ਮੈਨੂੰ ਪਤਾ ਸਮਝੋਗੇ ਜ਼ਰੂਰ, ਤਾਂ ਪਲੀਜ਼ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਿਓ ਹੈ ਨਾ। ਅਤੇ ਕਿਉਂਕਿ ਹੁਣ ਮੇਰੇ ਹੱਥ ਖੜ੍ਹੇ ਆ ਜੀ, ਮੈਂ ਮੈਂ ਇਸ ਜੋ ਵੀ ਗੱਲਾਂ ਬਾਤਾਂ ਜੋ ਹੋ ਰਿਹਾ ਸਭ ਕੁਛ, ਮੇਰੇ ਕੋਲ ਇਸ ਚੀਜ਼ ਦਾ ਕੋਈ ਜਵਾਬ ਹੈ ਨਹੀਂ, ਕੋਈ ਹੱਲ ਹੈ ਨਹੀਂ ਗਾ। ਤਾਂ ਪਲੀਜ਼ ਸਾਰੇ ਭੈਣ ਭਰਾ ਮੇਰੀ ਗੱਲ ਨੂੰ ਸਮਝਿਓ ਤੁਸੀਂ। ਅਤੇ ਬਾਕੀ ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦੀ ਜੀ। ਬਸ ਅੱਜ ਕੋਈ ਮੇਰਾ ਇਰਾਦਾ ਨਹੀਂ ਵੀ ਮੈਂ ਬਲੌਗ ਬਣਾਵਾਂ। ਮੇਰਾ ਤਾਂ ਹੁਣ ਇੰਨਾ ਮਨ ਆ ਉਹ ਭੱਜਿਆ ਪਿਆ, ਮੈਨੂੰ ਐਂ ਲੱਗਦਾ ਵੀ ਮੈਂ ਆਪਦਾ ਚੈਨਲ ਬੰਦ ਕਰਦਾਂ, ਕਿਉਂਕਿ YouTube 'ਤੇ ਕੁਛ ਹੋਰ ਸੋਚ ਕੇ ਚੈਨਲ ਬਣਾਇਆ ਸੀ ਅਤੇ ਕੁਛ ਹੋਰ ਹੀ ਹੋ ਗਿਆ। ਤਾਂ ਥੋੜ੍ਹਾ ਜਿਹਾ ਮਨ ਬਹੁਤ ਜ਼ਿਆਦਾ ਖਰਾਬ ਹੈ ਜੀ, ਦੁਖੀ ਹੋਇਆ ਪਿਆ ਮਨ ਬਹੁਤ ਜ਼ਿਆਦਾ। ਅਤੇ ਚਲੋ ਬਾਕੀ ਉਹ ਵਾਹਿਗੁਰੂ ਦੀ ਮ ਮਰਜ਼ੀ ਹੈ। ਬਾਕੀ ਸਾਰੇ ਜਣੇ ਅਰਦਾਸ ਕਰਿਓ ਹੈ ਨਾ ਕਿ ਜਿਹੜਾ ਵੀ ਇਹ ਮਸਲਾ ਚੱਲ ਰਿਹਾ ਇਹਦਾ ਜਲਦੀ ਜਲਦੀ ਹੱਲ ਨਿਕਲੇ ਕੋਈ। ਅਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਬਸ ਮੈਂ ਅੱਜ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਕਹਿਣਾ ਚਾਹੂੰਗੀ। ਅਤੇ ਬਾਕੀ ਹੋਰ ਕੁਛ ਵੀ ਕਹਿਣ ਦਾ ਜਾਂ ਬੋਲਣ ਦਾ ਕੋਈ ਤੁੱਕ ਹੈ ਨਹੀਂ ਗਾ।
ਤੇ ਬਸ ਆਹੀ ਗੱਲਾਂ ਜੀ ਆਪਣੀਆਂ ਤਾਂ, ਹੋਰ ਕੁਛ ਨਹੀਂ ਹਨਾ। ਚਲੋ ਸਾਰਾ ਕੁਝ ਜਲਦੀ ਤੋਂ ਜਲਦੀ ਠੀਕ ਹੋਵੇ, ਬਸ ਆਪਾਂ ਤਾਂ ਸਾਰੇ ਜਣੇ ਰਲ ਮਿਲ ਕੇ ਇੰਨੀ ਕੁ ਅਰਦਾਸ ਕਰ ਸਕਦੇ ਹਾਂ ਹਨਾ। ਤੇ ਕਿਉਂਕਿ ਜਵਾਕੜੀਆਂ ਉਹ ਬਿਰ ਬਿਰ ਕਰਦੀਆਂ ਫਿਰਦੀਆਂ, ਭੈਣ ਉੱਥੇ ਰੋਈ ਜਾਂਦੀ ਹੈ, ਤਾਂ ਔਖਾ ਤਾਂ ਬਹੁਤ ਹੋਇਆ ਪਿਆ ਜੀ। ਤੇ ਮੈਂ ਇੱਥੇ ਬੈਠੀ ਮੈਂ ਮਜਬੂਰ ਆ ਹਨਾ, ਮੈਂ ਕੁਛ ਨਹੀਂ ਕਰ ਸਕਦੀ। ਤੇ ਬਸ ਜੀ ਇੰਨਾ ਹੀ ਕਹਿਣਾ ਚਾਹੂੰਗੀ ਮੈਂ ਅੱਜ। ਪਲੀਜ਼ ਸਾਰੇ ਭੈਣ ਭਰਾ ਹਨਾ ਮੇਰੀ ਗੱਲ ਨੂੰ ਸਮਝਿਓ ਜ਼ਰੂਰ, ਤੇ ਆਪਦੀ ਭੈਣ ਮੰਨ ਕੇ ਜੇ ਮੈਥੋਂ ਕੋਈ ਗਲਤੀ ਮਲਤ ਕੁਛ ਬੋਲਿਆ ਗਿਆ ਹੋਵੇ ਤੁਹਾਨੂੰ ਤਾਂ ਮਾਫ ਕਰਿਓ, ਕਿਉਂਕਿ ਮਨ ਜੀ ਬਹੁਤ ਜ਼ਿਆਦਾ ਦੁਖੀ ਹੋਇਆ ਪਿਆ ਹਨਾ, ਵੀ ਕੁਛ ਨਹੀਂ ਚੰਗਾ ਲੱਗਦਾ ਗਾ। ਤੇ ਬਸ ਆਪ ਨੂੰ ਐਂ ਲੱਗਦਾ ਵੀ ਮੈਂ ਬਹੁਤ ਜ਼ਿਆਦਾ ਮਜਬੂਰ ਆ ਹਨਾ, ਮੇਰੇ ਹੱਥ ਵੱਸ ਜਾਂ ਮੇਰੇ ਵੱਸ ਦੀ ਗੱਲ ਨਹੀਂ ਹੈਗੀ। ਤਾਂ ਪਲੀਜ਼ ਸਾਰੇ ਜਣੇ, ਮੈਨੂੰ ਪਤਾ ਤੁਸੀਂ ਸਮਝੋਗੇ, ਤਾਂ ਪਲੀਜ਼ ਸਮਝਿਓ ਜ਼ਰੂਰ। ਤੇ ਬਸ ਜੀ ਮੈਂ ਇੰਨਾ ਹੀ ਕਹਿਣਾ ਚਾਹੂੰਗੀ ਸਾਰੇ ਭੈਣ ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।